ਐਸੀ ਬਰਾੜ ਦੀ ਲਿਖੀ ਹੋਈ ਕਹਾਣੀ ਸਚਿਆਰੀ ਧੀ। ਭਾਬੀ ਨੇ ਸੂਟਾਂ ਦੇ ਲਿਫ਼ਾਫ਼ੇ ਲਿਆ ਕੇ ਮੂਹਰੇ ਰੱਖ ਕੇ ਕਿਹਾ, "ਵੇਖ ਲਓ ਭੈਣ ਜੀ, ਇਹ ਬਣਾਏ ਐ ਗਰਮੀ ਆਲੇ ਸੂਟ। ਦੋ ਸੌ ਦੋ ਸੌ 'ਚ ਪਏ ਐ ਸਾਰੇ।" ਲਿਫ਼ਾਫ਼ੇ ਦੀ ਗੰਢ ਖੋਲ੍ਹਣ ਨਨਾਣ ਸੂਟ ਦੇਖਣ ਲੱਗੀ। ਨਿੱਕੇ-ਨਿੱਕੇ ਪ੍ਰਿੰਟਾਂ ਵਾਲੇ ਰੰਗ-ਬਰੰਗੇ ਸੂਟ ਬੜੇ ਸੋਹਣੇ ਲੱਗੇ। ਪਰ ਨੁਕਤਾਚੀਨੀ ਕਰੇ ਬਿਨਾਂ ਔਰਤ ਕਿੱਥੇ ਰਹਿ ਸਕਦੀ ਐ। ਨਨਾਣ ਕਹਿਣ ਲੱਗੀ, "ਕਿੱਥੋਂ ਲਿਆਂਦੇ?" ਹਾਲਾਂਕਿ ਨਨਾਣ ਨੇ ਲਿਫ਼ਾਫ਼ੇ ਦੇ ਬਾਹਰੋਂ ਨਾਮ ਪੜ੍ਹ ਲਿਆ ਸੀ। ਭਾਬੀ ਨੇ ਟੁੱਟੀ ਵੰਗ ਨੂੰ ਹੱਥ 'ਚ ਲਾਹੁੰਦੀ ਨੇ ਕਿਹਾ, "ਮਲੋਟ ਜੋ ਤੋਲ ਕੇ ਕੱਪੜਾ ਦਿੰਦੇ ਐ, ਥੋਕ ਆਲੇ, ਉਹਨਾਂ ਦੇ ਸੇਲ ਲੱਗੀ ਸੀ, ਤੈਨੂੰ ਪਸੰਦ ਐ ਤਾਂ ਤੂੰ ਲੈ ਲੈ ਰੱਖੜੀ ਦਾ।" ਨਨਾਣ ਨੇ ਨੱਕ 'ਚ ਨੱਕ ਜਿਹਾ ਮਰੋੜਦੀ ਨੇ ਕਿਹਾ, "ਨਾ, ਮੈਨੂੰ ਨੀ ਪੋਂਚੇ ਜਿਹੇ ਚੰਗੇ ਲੱਗਦੇ, ਦੋ ਧੋ 'ਚ ਪਾਟ ਜਾਂਦੇ ਐ, ਲੀੜਾ ਹੋਵੇ ਤਾਂ ਹੰਢਣਸਾਰ ਇੱਕ ਦੋ ਗਰਮੀ ਤਾਂ ਕੱਢੇ।" ਉਹਨੇ ਸੂਟ ਦੇਖ ਮੱਥੇ 'ਤੇ ਤਿਉੜੀ ਜਿਹੀ ਪਾ ਲਈ ਤੇ ਫਿਰ ਪੁੱਛਣ ਲੱਗੀ ਕਿ ਭਾਬੀ, ਵੀਰਾ ਕਦੋਂ ਕੁ ਆਊਗਾ? ਰੱਖੜੀ ਬੰਨ੍ਹ ਦਿਆਂ, ਛੇਤੀ ਮੁੜਨਾ। ਭਾਬੀ ਨੇ ਕਿਹਾ ਕਿ ਚਾਹ ਪਾਣੀ ਪੀ ਲਓ ਭੈਣ ਜੀ ਪਹਿਲਾਂ, ਆ ਜਾਂਦੇ ਆ ਉਦੋਂ ਨੂੰ। ਸਮੋਸਿਆਂ ਨਾਲ ਚਾਹ ਪੀ ਕੇ ਉਹਨੇ ਖੇਤੋਂ ਆਏ ਮੁੜ੍ਹਕੇ ਨਾਲ ਭਿੱਜੇ ਭਰਾ ਦੇ ਰੱਖੜੀ ਬੰਨ੍ਹੀ ਤੇ ਭਰਾ ਨੇ ਦੋ ਹਜ਼ਾਰ ਦਾ ਕੜਕਦਾ ਨੋਟ ਉਸ ਦੇ ਹੱਥ 'ਤੇ ਰੱਖ ਦਿੱਤਾ। ਉਹਨੇ ਉੱਤੋਂ-ਉੱਤੋਂ ਨਾਂਹ-ਨੁੱਕਰ ਕਰੀ ਤੇ ਫਿਰ ਨੋਟ ਨੂੰ ਰੁਮਾਲ 'ਚ ਲਪੇਟ ਲਿਆ। ਬਠਿੰਡਿਓਂ ਬੱਸ ਸਟੈਂਡ ਤੋਂ ਉਹਨੇ ਸਹੁਰਿਆਂ ਵਾਲੀ ਫ਼ਰੀਦਕੋਟ ਜਾਂਦੀ ਬੱਸ ਲੈਣ ਦੀ ਬਜਾਏ ਮਲੋਟ ਵਾਲੀ ਪੀ ਆਰ ਟੀ ਸੀ ਬੱਸ ਲੈ ਲਈ। ਜਾ ਪਹੁੰਚੀ ਉਹ ਵੀ ਮਲੋਟ, ਉਸੇ ਦੁਕਾਨ, ਕਿਉਂਕਿ ਰੱਖੜੀ ਦੀ ਸੇਲ ਦਾ ਅੱਜ ਅਖ਼ੀਰਲਾ ਦਿਨ ਸੀ। ਹਰ-ਹਰ ਵਾਰ ਉੱਥੋਂ ਸੂਟ ਖ਼ਰੀਦ ਕੇ ਪਾਉਂਦੀ, ਪਰ ਕਿਸੇ ਨੂੰ ਨਾ ਦੱਸਦੀ ਤੇ ਇਸ ਵਾਰ ਉਸ ਦਾ ਟਾਈਮ ਹੀ ਨਹੀਂ ਸੀ ਲੱਗਾ। ਉਹਨੇ ਦੋ ਹਜ਼ਾਰ ਦੇ ਦਸ ਸੂਟ ਦੋ-ਦੋ ਸੌ ਵਾਲੇ ਖ਼ਰੀਦੇ ਤੇ ਦੁਕਾਨ ਵਾਲੀ ਨੂੰ ਕਹਿੰਦੀ ਕਿ ਭਰਜਾਈ ਕਦੇ ਆਈ ਤਾਂ ਉਸ ਕੋਲ ਨਾ ਵਾਹ-ਵਾਹ ਕਰਨ ਲੱਗ ਜੀਂ। ਜਿਉਂ ਕਿ ਰੱਜੀ ਸੂਟ ਬਣਾ ਕੇ ਲੈ ਕੇ ਗਈ, ਰੱਖੜੀ ਬੰਨ੍ਹੀ ਸੀ ਤੇ ਦੋ ਸੌ ਵਾਲਾ ਇੱਕ ਸੂਟ ਦੇ ਕੇ ਕੰਮ ਫਾਹਾ ਵੱਢਣ ਨੂੰ ਫਿਰਦੀ ਸੀ। ਜ਼ਮੀਨ ਛੱਡੀ ਐ ਸਾਰੀ ਭਰਾ ਨੂੰ ਤੇ ਰੱਖੜੀ 'ਤੇ ਦੋ ਹਜ਼ਾਰ ਬਚਾਉਂਦੀ ਫਿਰਦੀ। ਨਨਾਣ ਨੇ ਸਾਰੀ ਭੜਾਸ ਦੁਕਾਨ ਵਾਲੀ ਕੋਲ ਕੱਢ ਦਿੱਤੀ। ਲਿਫ਼ਾਫ਼ਾ ਚੁੱਕ ਕੇ ਬੱਸ ਸਟੈਂਡ ਜਾ ਫ਼ਰੀਦਕੋਟ ਵਾਲੀ ਬੱਸ ਲੈ ਲਈ। ਘਰ ਜਾ ਕੇ ਸੱਸ ਨੂੰ ਸੂਟ ਦਿਖਾਉਂਦੀ ਕਹਿਣ ਲੱਗੀ ਕਿ ਭਾਬੀ ਨੇ ਆਪਦੇ ਲਈ ਗਰਮੀ ਆਲੇ ਸੂਟ ਲਏ ਤੇ ਮੇਰੇ ਲਈ ਵੀ ਲੈ ਦਿੱਤੇ। ਮੈਂ ਤਾਂ ਕਿਹਾ ਸੀ ਕਿ ਕੀ ਕਰਨੇ ਆ ਇੰਨੇ ਸੂਟ, ਪਰ ਉਹ ਕਹਿੰਦੀ ਕਿ ਤਿੱਥ ਤਿਉਹਾਰਾਂ 'ਤੇ ਹੀ ਦੇਣੇ ਨੇ ਘਰ ਦੀਆਂ ਕੁੜੀਆਂ ਨੂੰ। ਗੱਲਾਂ ਦਾ ਕੜਾਹ ਬਣਾਉਂਦੀ ਨੇ ਉਹਨੇ ਸਾਰਿਆਂ ਨੂੰ ਵਲ ਲਿਆ ਤੇ ਬਣ ਗਈ ਸਚਿਆਰੀ ਧੀ ਤੇ ਨੂੰਹ। ਧੰਨਵਾਦ।